ਵੈਸੇ ਤਾਂ ਸਾਰੀਆਂ ਗੱਲਾਂ ਬੋਲ ਹੀ ਦਿੱਤੀਆਂ ਇਹਨਾਂ ਨੇ,
ਇਹ ਕੋਈ ਗੱਲ ਹੈ ਤੁਹਾਡੀ ਆਪਣੀ ਆਪਸ 'ਚ?
ਸਾਡੀ ਬਹੁਤ ਚੱਲੀ।
ਅੱਛਾ।
ਸਾਰੀਆਂ ਗੱਲਾਂ ਬੋਲ ਹੀ ਦਿੱਤੀਆਂ। ਸੋ ਨਵ ਬਾਜਵਾ ਵੀਰੇ ਹੋਣਾਂ ਦਾ thank you. ਇਹ ਦੇਵ ਭਾਜੀ ਦੇ ਨਾਲ ਮੇਰੀ ਫਸਟ ਫਿਲਮ ਸੀਗੀ। ਹੁਣ ਭਾਜੀ ਤੁਸੀਂ ਨਾ ਕਹਿ ਦਿਓ ਨਹੀਂ ਆਪਾਂ ਪਹਿਲਾਂ ਕੰਮ ਕੀਤਾ।
ਦੂਜੀ।
ਨਹੀਂ, ਹੁਣ ਦੂਜੀ। ਅੱਛਾ, ਉਹ ਮੈਂ thank you ਕਰਨ ਲੱਗਾ ਤੁਹਾਡਾ ਵੀ ਤੁਸੀਂ ਮਿਲਾਇਆ ਭਾਜੀ ਨਾਲ। ਤੇ ਦੂਜੀ ਫਿਲਮ ਹੁਣ ਮੈਨੂੰ ਇਹਨਾਂ ਨੇ ਕਰਵਾਈ ਆ ਡੀਐਸਪੀ ਦੇਵ 2 ਆ ਜਿਹੜੀ, ਤੇ ਉਹ 'ਚ ਮੈਂ ਭਾਜੀ ਦੇ ਨਾਲ ਪੈਰਲਲ ਕਿਰਦਾਰ ਲੀਡ ਜਿਹੜਾ ਉਹ ਕਰ ਰਿਹਾ। ਤੇ ਹੁਣ ਨੀਰੂ ਮੈਮ ਹੁਣਾਂ ਦੇ ਨਾਲ ਵੀ ਮੇਰੀ ਫਸਟ ਫਿਲਮ ਸੀਗੀ। ਇਹ ਕਰਾਉਣਗੇ, ਇੱਕ ਇਹਨਾਂ ਦੀ ਰਹਿ ਗਈ, ਉਹਨਾਂ ਨੇ ਕਰਾਤੀ ਆ। ਤੇ ਬਾਕੀ ਜਦੋਂ ਇਹ ਮੈਮ ਹੁਣਾਂ ਨਾਲ ਤੇ ਕਿੰਨੀਆਂ ਫਿਲਮਾਂ ਮੈਂ ਕਰ ਲਈਆਂ।
ਦੀਦਾਰ, ਮੇਰੇ ਨਾਲ ਕਿੰਨਵੀਂ ਹੈ?
ਤੁਹਾਡੇ ਨਾਲ ਪਹਿਲੀ, ਦੂਜੀ ਆ ਤੁਹਾਡੇ ਨਾਲ ਵੀ। ਤੇ ਜਦੋਂ ਇਹ ਮੈਂ ਸੀਨੀਅਰ ਆਰਟਿਸਟਾਂ ਦੇ ਨਾਲ ਕੰਮ ਕਰਦਾ ਨਾ, ਤੇ ਮੇਰੀ ਖੁਸ਼ਕਿਸਮਤੀ ਇਹ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਟੀਵੀ ਤੇ ਵੇਂਹਦਾ ਰਿਹਾ, ਮੈਂ ਫੈਨ ਆ ਮਤਲਬ ਸਾਰਿਆਂ ਨੂੰ। ਮੈਂ ਬਿਲਕੁਲ ਨਵਾਂ ਆ ਸਾਰਿਆਂ 'ਚ ਹੀ, ਇਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ। ਤੇ ਇਹ ਮੇਰਾ ਨਰਵਸ ਹੋਣਾ ਸੱਚੀ 'ਚ ਬਣਦਾ ਆ ਵੀ ਜਦੋਂ ਮੈਂ ਕੋਈ ਗੱਲ ਕਰਦਾ ਨਾ, ਮੈਂ ਨਰਵਸ ਹੋ ਜਾਂਦਾ ਘੁੱਗੀ ਭਾਜੀ ਅੱਗੇ, ਸ਼ਰਮਾ ਸਾਹਿਬ ਅੱਗੇ, ਰਿਸ਼ੀ ਮੈਮ ਹੋਣਾਂ ਅੱਗੇ। ਉਹਦਾ ਰੀਜ਼ਨ ਕੀ ਕਿ ਮੈਂ ਜਦੋਂ ਟੇਪਾਂ ਆਉਂਦੀਆਂ ਸੀਗੀਆਂ, ਕੈਸਟਾਂ, ਘੁੱਗੀ ਦਾ ਵਿਆਹ, ਉਹ ਸਾਰੀ ਉਹ ਮੇਰੇ ਕੋਲ ਅਜੇ ਵੀ ਘਰ ਪਈਆਂ। ਮੈਂ ਭਾਜੀ ਨੂੰ ਉਹ ਦੱਸਿਆ ਵੀ ਮੈਂ ਭਾਜੀ ਤੁਹਾਡੀਆਂ ਗੱਲਾਂ ਬਹੁਤ ਵਾਰੀ ਸਟੇਜ ਤੇ ਬੋਲੀਆਂ ਜਦੋਂ ਮੈਂ ਸਟੈਂਡ ਅਪ ਕਾਮੇਡੀ ਕਰਦਾ ਸੀਗਾ, ਤੇ ਸ਼ਰਮਾ ਸਾਹਿਬ ਦੀ ਮਿਮਿਕਰੀ ਕਰ ਕਰਕੇ ਮਤਲਬ ਮੈਂ ਰੋਜੀ ਰੋਟੀ ਚਲਾਉਂਦਾ ਰਿਹਾ, ਕਹਿਣ ਦਾ ਮਤਲਬ ਇਹ ਸਾਫ਼ ਲਫ਼ਜ਼ਾਂ 'ਚ ਕਵਾਂ ਤੇ। ਸੋ ਇਹਨਾਂ ਸਾਰਿਆਂ ਦੇ ਨਾਲ ਖਲੋਣਾ ਜਾਂ ਕੰਮ ਕਰਨਾ ਮੇਰੇ ਲਈ ਕਿਸੇ ਮੈਡਲ ਤੋਂ ਘੱਟ ਨਹੀਂ ਹੁੰਦਾ। ਮੇਰੇ ਲਈ ਬਹੁਤ ਵੱਡੀ ਅਚੀਵਮੈਂਟ ਹੁੰਦੀ ਹੈ ਜਦੋਂ ਮੈਂ ਇਹਨਾਂ ਦੇ ਨਾਲ ਗੱਲ ਕਰਦਾ, ਔਰ ਇਹ ਸਾਰੇ ਮੈਨੂੰ ਨਾਂ ਲੈ ਕੇ ਮੈਨੂੰ ਪਿਆਰ ਕਰਦੇ ਆ। ਔਰ ਜਦੋਂ ਮੈਂ ਐਕਟਿੰਗ ਕਰਦਾ ਆ, ਇਹ ਮੈਨੂੰ ਇੱਕ ਟੀਚਰ ਵੀ ਮਿਲ ਜਾਂਦਾ ਨਾਲ, ਵੀ ਘੁੱਗੀ ਭਾਜੀ ਨਾਲ ਕੋਈ ਸੀਨ ਕਰ ਰਿਹਾ ਜਾਂ ਨਿਰਮਲ ਮੈਮ ਨਾਲ ਕਰ ਰਿਹਾ ਜਾਂ ਸੀਮਾ ਮੈਮ ਹੁਣਾਂ ਨਾਲ ਕਰ ਰਿਹਾ ਜਾਂ ਨਵ ਭਾਜੀ ਨਾਲ, ਦੇਵ ਭਾਜੀ ਨਾਲ, ਸਾਰਿਆਂ ਨਾਲ ਨਾਲ ਦੱਸ ਵੀ ਦਿੰਦੇ ਆ ਵੀ ਸੋਹਣਿਆ ਇਦਾਂ ਜ਼ਿਆਦਾ ਵਧੀਆ ਹੋ ਸਕਦਾ। ਇਹ ਵੀ ਸੋਹਣਿਆ ਕੋਲੋਂ ਹੀ ਪਾ ਲਿਆ। ਤੇ ਉਹ ਮੇਰੇ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਸੋ ਹਾਂਜੀ,
ਬਾਰ ਬਾਰ ਕਹੋ ਸੋਹਣਾ ਸੋਹਣਾ ਪੁੱਤ ਸਾਡਾ।
ਤੇ
ਆਪਣੇ ਆਪ ਤੋਂ ਬਿਨਾਂ ਕਿਸੇ ਨੂੰ ਕਹਿੰਦੇ।
ਸੋ ਤਾਂ ਕਰਕੇ ਇਹ ਫਿਲਮ 'ਚ ਮੇਰਾ ਕਿਰਦਾਰ ਬਹੁਤ ਸੋਹਣਾ ਵਾ। ਮੈਂ ਤੇ ਨਵ ਵੀਰੇ ਨੇ ਸਹੁੰ ਖਾਧੀ ਸੀ ਵੀ ਭੈਣ ਨੂੰ ਡੋਲੀ ਚੜ੍ਹਨ ਨਹੀਂ ਦੇਣਾ, ਤੇ ਉਹ ਅਸੀਂ ਬੜੀ ਕੋਸ਼ਿਸ਼ਾਂ ਕੀਤੀਆਂ ਤੇ ਪਰ ਦੇਵ ਭਾਜੀ ਦੀ ਕਿਸਮਤ ਚੰਗੀ ਸੀਗੀ, ਉਹ ਲੈ ਗਏ ਮਤਲਬ।
ਅਜੇ ਕਦੋਂ ਲੈ ਕੇ ਗਏ ਨੇ? ਲੈ ਜਾਣ ਦਿੱਤਾ।
ਨਹੀਂ ਲੈ ਗਏ।
ਤੂੰ ਫਿਲਮ ਦੇਖੀ ਨਹੀਂ ਪੂਰੀ ਅਜੇ।
ਸੋ ਬਾਕੀ ਫਿਲਮ ਬਹੁਤ ਘੈਂਟ ਆ, ਤੁਸੀਂ ਸਾਰੇ ਜਣਿਆਂ ਨੇ ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ, ਸੋ ਸਪੋਰਟ ਕਰਿਓ ਸਾਰੇ ਜਣੇ। Thank you so much.
Thank you.